ਫਿਰੋਜ਼ਪੁਰ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਇੱਕ ਮਹਿਲਾ ਦੇ ਵੱਲੋਂ ਪੰਜਾਬ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾ ਦਿੱਤੇ। ਪੀੜਤ ਮਹਿਲਾ ਨੇ ਕਿਹਾ ਕਿ ਉਹ ਪੇਕੇ ਘਰ ਗਈ ਹੋਈ ਸੀ ਤੇ ਉਸ ਦਾ ਪਤੀ ਮਸ਼ੀਨ ਤੇ ਗਿਆ ਹੋਇਆ ਤੇ ਜਦੋਂ ਉਹ ਵਾਪਸ ਆਈ ਤਾਂ ਉਸ ਦੇ ਘਰ ਦਾ ਸਮਾਨ ਖਿਲਰਿਆ ਪਿਆ ਸੀ ਤੇ ਉਸਨੇ ਆਂਢ ਗੁਆਂਢ ਤੋਂ ਪੁੱਛਿਆ ਤਾਂ ਪਤਾ ਲੱਗਿਆ ਕਿ ਪਿੱਛੋਂ ਪੁਲਿਸ ਵਰਦੀ ਵਿੱਚ ਆਏ ਮੁਲਾਜ਼ਮਾਂ ਨੇ ਉਸ ਦੇ ਘਰ ਦੇ ਅੰਦਰ ਦਾਖਲ ਹੋ ਕੇ ਘਰ ਦੇ ਵਿੱਚੋਂ ਗੈਸ ਸਿਲੰਡਰ, LED, 5 lakh ਰੁਪਇਆ ਨਕਦੀ, ਸੋਨੇ ਦੇ ਗਹਿਣੇ, ਸਭ ਸਮਾਨ ਚੁੱਕ ਕੇ ਲੈ ਗਏ। ਉਸ ਨੇ ਕਿਹਾ ਕਿ ਇਹਨਾਂ ਸਾਰੇ ਸਮਾਨ ਦਾ ਬਕਾਇਦਾ ਉਸ ਦੇ ਕੋਲ ਬਿੱਲ ਵੀ ਹੈ ਅਤੇ ਬਿਨਾਂ ਦੱਸੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਉਸ ਦਾ ਸਮਾਨ ਚੁੱਕਣਾ ਕਿੱਥੋਂ ਤੱਕ ਸਹੀ ਹੈ, ਜਿਹਦੇ ਚੱਲਦੇ ਪੀੜਤ ਮਹਿਲਾ ਨੇ ਇਨਸਾਫ ਦੀ ਮੰਗ ਕੀਤੀ।
ਹਾਂਜੀ, ਘਰ ਮੇਰਾ ਬੰਦ ਸੀ ਸਾਰੇ, ਮੈਂ ਆਪਦੇ ਪੇਕਿਆਂ ਤੇ ਗਈ ਹੋਈ ਸੀ ਮਿਲਣ ਵਾਸਤੇ ਤੇ ਅਸੀਂ ਆ ਕੇ ਦੇਖਿਆ, ਮੈਂ ਆ ਕੇ ਵੇਖਿਆ ਮੇਰੇ ਘਰ ਵਾਲਾ ਮਸ਼ੀਨ ਤੇ ਗਿਆ। ਹਾਂਜੀ, ਉਹ ਸਾਨੂੰ ਗਏ ਤੇ ਮੈਂ ਵਾਪਸ ਘਰ ਆ ਗਈ। ਉਸ ਤੋਂ ਬਾਅਦ ਮੈਂ ਆ ਕੇ ਘਰ ਆ ਕੇ ਵੇਖਿਆ ਕਿ ਮੇਰੇ ਘਰ ਇਹ ਚੋਰੀ ਹੋ ਗਈ ਹੈ। ਮੈਂ ਜਦੋਂ ਦਰਵਾਜ਼ਾ ਵੇਖਿਆ ਵੀ ਮੇਰੇ ਘਰ ਵਿੱਚ ਚੋਰੀ ਹੋ ਗਈ ਹੈ, ਮੈਂ ਇਸ ਗੱਲ ਤੋਂ ਹੈਰਾਨ ਪਰੇਸ਼ਾਨ ਹੋ ਗਈ, ਮੇਰੇ ਘਰ ਚੋਰੀ ਹੋ ਗਈ। ਤੇ ਮੈਂ ਆਂਢ ਗੁਆਂਢ ਨੂੰ ਪੁੱਛਿਆ ਵੀ ਆਂਟੀ, ਤੁਹਾਨੂੰ ਪਤਾ ਨਹੀਂ ਲੱਗਾ ਵੀ ਮੇਰੇ ਘਰੇ ਚੋਰੀ ਹੋ ਗਈ? ਇੰਨਾ ਮੈਂ ਰੋਣ ਕੁਰਲਾਉਣ ਲੱਗ ਗਈ ਵੀ ਮੇਰੇ ਘਰੇ ਤਾਂ ਸਾਰਾ ਮੈਂ ਲੁੱਟੀ ਗਈ, ਮੈਂ ਸਾਰਾ ਕੁਝ ਮੇਰਾ ਲੈ ਗਏ, ਕੈਸ਼ ਨਕਦੀ ਸੀਗੀ, ਸਮਾਨ ਸਾਰਾ ਖਿਲਰਿਆ ਹੋਇਆ ਟੋਟਲੀ, ਤਾਲੇ ਤੱਕ ਤੋੜੇ ਹੋਏ ਨੇ, ਲੋਹੇ ਦੀ ਅਲਮਾਰੀ ਦੇ ਤਾਲੇ ਤੋੜੇ ਹੋਏ, ਲੱਕੜ ਦੀ ਅਲਮਾਰੀ ਦੇ ਤਾਲੇ ਤੋੜੇ ਹੋਏ, ਪੇਟੀ ਮੇਰੀ ਫਰੋਲਾ ਫੋਲੀ ਕੀਤੀ ਹੋਈ, ਪ੍ਰਾਈਵੇਟ ਸਮਾਨ ਤੱਕ ਵੀ ਮੇਰਾ ਫਰੋਲਾ ਫੋਲੀ ਕੀਤੀ, ਨਿੱਕੇ ਤੋਂ ਨਿੱਕਾ ਸਮਾਨ ਮੇਰੇ ਸਾਰਾ ਤੁਸੀਂ ਘਰ ਦਾ ਵੇਖ ਸਕਦੇ ਹੋ, ਸਾਰਾ ਖਿਲਰਿਆ, ਹਜੇ ਤੱਕ ਵੀ ਖਿਲਰਿਆ।
ਸਮਾਨ ਖਿਲ ਰਿਹਾ ਸੀ ਸਾਰਾ?
ਅੱਜ 6 ਦਿਨ ਹੋ ਗਏ ਨੇ ਮੈਨੂੰ ਇਨਸਾਫ ਮੰਗਦੀ।
ਤੁਹਾਡੀ ਮੌਜੂਦਗੀ 'ਚ ਕੁਝ ਨਹੀਂ ਪਿਆ?
ਹਾਂਜੀ, ਮੇਰੀ ਮੌਜੂਦਗੀ ਚ ਕੁਛ ਨਹੀਂ ਹੋਇਆ, ਨਾ ਮੇਰੇ ਕਿਸੇ ਆਂਢ ਗੁਆਂਢ ਨੂੰ ਇਹਨਾਂ ਅੰਦਰ ਵੜਨ ਦਿੱਤਾ ਹੀ ਹੈ।
ਕੀ ਇਲਜ਼ਾਮ ਕੀ ਨੇ ਤੁਹਾਡੇ ਤੇ, ਕੀ ਮਾਮਲਾ ਹੈ?
ਸਾਡੇ ਮੇਰੇ ਤੇ ਇਲਜ਼ਾਮ ਕੋਈ ਨਹੀਂ ਸਰ ਹੈਗਾ, ਮੈਂ ਇਹਨਾਂ ਤੇ ਇਲਜ਼ਾਮ ਇਹੀ ਨੇ, ਤੁਸੀਂ ਆਪ ਦੇਖ ਸਕਦੇ ਹੋ, ਮੇਰੇ ਆਂਢ ਗੁਆਂਢ ਨੇ ਅੱਖੀਂ ਵੇਖਿਆ ਸਾਰਿਆਂ ਨੇ ਵੀ ਰਾਤ ਦੇ 10 ਵਜੇ ਗੱਡੀ ਆਈ ਹੈ, ਖਾਕੀ ਵਰਦੀਆਂ ਦੇ ਵਿੱਚ ਮੁਲਾਜ਼ਮ ਆਏ ਨੇ ਤੇ ਉਹਨਾਂ ਨੇ ਮੇਰੇ ਘਰ ਦੇ ਤਾਲਾ ਤੋੜ ਕੇ ਦਾਖਲ ਅੰਦਰ ਹੋ ਕੇ ਮੇਨ ਜਿਹੜਾ ਲੌਕ ਹੁੰਦਾ ਲੋਹੇ ਦਾ ਆਪਾਂ ਲਾਉਂਦੇ ਆ ਸੇਫਟੀ ਆਪਦੇ ਘਰ ਦੇ ਮਗਰੋਂ ਜਿਹੜਾ ਲਾ ਕੇ ਜਾਂਦੇ, ਉਹ ਵੀ ਇਹਨਾਂ ਤੋੜਤਾ।
ਹੂੰ।
ਪਹਿਲੀ ਗੱਲ ਕਿ ਦਰਵਾਜ਼ਾ ਹੀ ਇਹਨਾਂ ਨੇ ਕੱਢ ਦਿੱਤਾ ਮੇਰੇ ਘਰ ਦਾ। ਹਾਂਜੀ, ਤੁਸੀਂ ਵੇਖ ਸਕਦੇ ਹੋ। ਹਾਂਜੀ, ਦਰਵਾਜ਼ਾ।
ਕੀ ਕੀ ਕਹਿੰਦੇ, ਕੋਈ ਚੋਰੀ ਕੀਤਾ ਤੇ ਸਮਾਨ?
ਹਾਂਜੀ, ਇਹਨਾਂ ਨੇ ਮੇਰੇ ਘਰੋਂ ਇੱਕ LED ਲੈ ਗਏ ਨੇ, ਦੋ ਮੇਰੇ ਗੈਸ ਸਿਲੰਡਰ ਲੈ ਗਏ ਨੇ, 5 ਲੱਖ ਮੇਰੇ ਨਕਦੀ ਕੈਸ਼ ਪਈ ਸੀਗੀ ਉਹ ਲੈ ਗਏ ਨੇ, ਜੋ ਕਿ ਮੇਰੇ ਫਾਦਰ ਨੇ ਮੈਨੂੰ ਪੰਜਾਬ ਪੁਲਿਸ ਰਿਟਾਇਰਮੈਂਟ ਹੋਏ ਨੇ ਘਰ ਵਾਸਤੇ, ਘਰ ਲੈ ਕੇ ਰਹਿਣ ਵਾਸਤੇ ਦਿੱਤਾ ਸੀਗਾ ਵੀ ਘਰ ਲੈ ਕੇ ਬੈਠ ਜਾਓ ਤੁਸੀਂ ਆਪਦਾ। ਤੇ ਉਸ ਤੋਂ ਇਲਾਵਾ ਇਹ ਸੋਨੇ ਦੀ ਮੁੰਦਰੀ ਲੈ ਗਏ ਨੇ, ਇੱਕ ਕੰਡਾ ਲੈ ਗਏ ਨੇ, ਮੇਰੇ ਭਾਂਡੇ ਵੀ ਲੈ ਗਏ ਨੇ ਗੱਟੂਆਂ ਵਿੱਚ ਪਾ ਕੇ, ਚਿੱਟੇ ਰੰਗ ਦੇ ਗੱਟੂਆਂ 'ਚ ਇਹਨਾਂ ਨੇ ਭਾਂਡੇ ਪਾਏ ਨੇ ਮੇਰੇ।
ਇਹ ਪੁਲਿਸ ਪੁਲਿਸ ਨੇ ਕੀਤਾ ਸਾਰਾ?
ਹਾਂਜੀ, ਪੁਲਿਸ ਨੇ ਸਾਰਾ ਕੰਮ ਕੀਤਾ ਹੈ। ਹਾਂਜੀ, ਮੇਰੇ ਆਂਢ ਗੁਆਂਢ ਨੇ ਜਿਵੇਂ ਮੈਨੂੰ ਦੱਸਿਆ, ਜਿਵੇਂ ਮੈਨੂੰ ਉਹਨਾਂ ਨੇ ਕੀਤਾ, ਮੈਂ ਉਵੇਂ ਹੀ ਕਹਿ ਰਹੀ ਤੁਹਾਨੂੰ।
ਅੱਛਾ। ਹੂੰ ਹੂੰ।
ਹਾਂਜੀ, ਉਵੇਂ ਮੈਨੂੰ, ਕਿਉਂਕਿ ਮੈਂ ਤਾਂ ਹੈ ਹੀ ਨਹੀਂ ਸੀ ਘਰੇ।
ਹਾਂ,
ਮੇਰੇ ਤਾਲੇ ਤੋੜ, ਤੁਸੀਂ ਵੇਖ ਸਕਦੇ ਹੋ, ਮੇਰੇ ਆਂਢ ਗੁਆਂਢ ਸਾਰੇ ਨੇ ਵੇਖਿਆ ਵੀ ਤਾਲੇ ਟੁੱਟੇ ਹੋਏ ਨੇ ਮੇਰੇ ਘਰ ਦੇ।
ਲੋਕਰ ਵੀ ਟੁੱਟੇ ਸੀ ਤੁਹਾਡੇ?
ਹਾਂਜੀ, ਲੋਕਰ ਵੀ ਮੇਰੇ ਘਰ ਦੇ ਟੁੱਟੇ ਹੋਏ ਨੇ, ਤੇ ਤੁਹਾਨੂੰ ਮੈਂ ਦਿਖਾ ਦਿੰਨੀ।
ਸਮਾਨ ਸਾਰਾ ਖਿਲ ਰਿਹਾ।
ਹਾਂਜੀ, ਤੇ 6 ਦਿਨ ਹੋ ਗਏ, ਮੇਰੇ ਆਂਢ ਗੁਆਂਢ ਨੂੰ ਵੀ ਪਤਾ ਹੈ ਵੀ ਇਹ ਮੇਰੇ ਘਰ ਦਾ ਖਲਾਰਾ ਇਵੇਂ ਹੀ ਪਿਆ ਹੋਇਆ।
ਸਮਾਨ ਏਦਾਂ ਖਿਲ ਰਿਹਾ ਜਿਵੇਂ ਚੋਰੀ ਕੀਤਾ ਹੁੰਦਾ ਕਿਸੇ ਨੇ।
ਹਾਂਜੀ, ਸਮਾਨ ਏਦਾਂ ਖਿਲਰਿਆ ਹੋਇਆ ਵੀ ਇੱਦਾਂ ਕਿਸੇ ਨੇ ਚੋਰੀ ਕਰ ਲਈ। ਬਹੁਤ ਮਤਲਬ ਕਿ ਮੈਨੂੰ ਤਾਂ ਪਤਾ ਸੀ ਮੇਰੀ ਕੈਸ਼ ਘਰੇ ਪਈ, ਇਹਨਾਂ ਨੇ ਘਰੇ ਚੋਰੀ ਕਰ ਲਈ, ਕਿਉਂਕਿ ਅਗਲੀ ਰਾਤ ਹੀ ਮੈਂ ਘਰੇ ਆ ਗਈ ਆਪਦੇ। ਹਾਂਜੀ, ਅਗਲੀ ਸਵੇਰ ਹੀ ਮੈਂ ਆਪਦੇ ਘਰੇ ਆ ਗਈ ਹਾਂ। ਹਾਂਜੀ।
ਹੁਣ ਮੰਗ ਕੇ
ਹਾਂਜੀ, ਮੰਗੇ ਮੈਂ ਆਪਦਾ ਸਮਾਨ ਵਾਪਸ ਲੈਣ ਦੀ, ਆਪਦੀ ਨਕਦੀ ਕੈਸ਼ ਵਾਪਸ ਲੈਣ, ਜਿਹੜਾ ਮੈਂ ਨੁਕਸਾਨ ਕੀਤਾ ਇਹਨਾਂ ਨੇ।
ਪ੍ਰੂਫ ਹੈ ਤੁਹਾਡੇ ਕੋਲ ਸਾਰੇ?
ਹਾਂਜੀ, ਇਹਨਾਂ ਮੇਰੇ ਹਾਂਜੀ।
ਸਾਰੇ ਪ੍ਰੂਫ ਨੇ ਜਿਹੜੇ ਲੈ ਗਏ ਨੇ?
ਹਾਂਜੀ, ਮੇਰੇ ਕੋਲ ਸਾਰੇ ਸਬੂਤ ਹੈਗੇ ਨੇ। ਹਾਂਜੀ, LED ਦਾ ਵੀ ਮੇਰੇ ਕੋਲ ਬਿੱਲ ਪਿਆ ਹੋਇਆ, ਸਿਲੰਡਰਾਂ ਦਾ ਵੀ ਪਿਆ ਹੋਇਆ, ਇਹ ਮੇਰੀਆਂ ਵਾਲੀਆਂ, ਸੌਰੀ, ਜਿਹੜੀਆਂ ਮੇਰੀਆਂ ਮੁੰਦਰੀ ਲੈ ਕੇ ਗਏ ਨੇ ਉਹ ਵੀ ਪਈ ਹੋਈ ਨੇ, ਮੇਰੇ ਕੋਲ ਸਾਰਾ ਬਿੱਲ ਪਿਆ ਹੋਇਆ।
ਸਾਰੇ ਬਿੱਲ ਹੈਗੇ।
ਹਾਂਜੀ, ਸਾਰੇ ਬਿੱਲ ਮੇਰੇ ਕੋਲ ਪਏ ਹੋਏ ਨੇ।
ਕੀ ਇਹਦਾ?
ਸੋ ਦੱਸ ਦਈਏ ਕਿ ਉਕਤ ਮਹਿਲਾ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਕੰਪਲੇਂਟ ਐਸਐਸਪੀ ਫਿਰੋਜ਼ਪੁਰ ਨੂੰ ਦਿੱਤੀ ਗਈ ਹੈ ਤੇ ਇੱਕ ਕੰਪਲੇਂਟ ਜੱਜ ਸਾਹਿਬ ਨੂੰ ਵੀ ਦਿੱਤੀ ਗਈ। ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਜਦੋਂ ਪੁਲਿਸ ਦਾ ਪੱਖ ਜਾਣਨ ਲਈ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਥਾਣਾ ਕੈਂਟ ਮੁਖੀ ਨੇ ਇਹ ਮਾਮਲਾ ਆਪਣੇ ਕੋਲੋਂ ਉਤਾਰ ਸੀਨੀਅਰ ਅਧਿਕਾਰੀਆਂ ਦੇ ਉੱਤੇ ਸੁੱਟ ਦਿੱਤਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।